ਜੋ ਅਟਲ ਲੋਕ ਪਰਲੋਕ ਦੇ ਰਾਖੇ ਚਵਰ ਸ਼ਤਰ ਤਖਤ ਦੇ ਮਾਲਕ ਦੋ ਜਹਾਨ ਦੇ ਵਾਲੇ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੋੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਜੈਤੋ ਦੀ ਇਸ ਧਰਤੀ ਦੇ ਉੱਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਕੱਠੇ ਹੋਏ ਆਂ ਜਿਨ੍ਹਾਂ ਨੇ ਅੱਜ ਦੇ ਦਿਨ 100 ਸਾਲ ਪਹਿਲੋ ਇਸ ਧਰਤੀ ਦੇ ਉੱਤੇ ਪੰਥ ਲਈ ਧਰਮ ਲਈ ਆਪਣਾ ਲਹੂ ਡੋਲਿਆ ਬੜਾ ਹੌਲਨਾਕ ਸਾਕਾ ਸੀ ਜੋ ਇਸ ਧਰਤੀ ਦੇ ਉੱਤੇ ਵਾਪਰਿਆ ਭਾਵੇਂ ਇਸ ਮੋਰਚੇ ਦਾ ਕਾਰਨ ਜਿਹੜਾ ਹੈ ਉਹ ਮਹਾਰਾਜਾ ਰਿਪ ਦੇਮਨ ਸਿੰਘ ਜੁਨਾਬੇ ਦੇ ਮਹਾਰਾਜਾ ਸੀ ਉਹਨਾਂ ਨੂੰ ਗੱਦੀ ਤੋਂ ਲਾਉਣ ਦਾ ਸੀ ਮਹਾਰਾਜਾ ਰਿਪ ਦਮਨ ਸਿੰਘ ਨਾਭਾ ਨੂੰ ਉਸ ਵੇਲੇ ਦੀ ਬ੍ਰਿਟਾਨੀਆ ਸਰਕਾਰ ਨੇ ਤਖਤ ਤੋਂ ਉਤਾਰ ਦਿੱਤਾ ਤੇ ਉਸ ਦੇ ਤਖਤ ਤੋਂ ਉਤਾਰੇ ਜਾਣ ਦੇ ਨਾਲ ਸਿੱਖ ਸੰਗਤਾਂ ਦੇ ਵਿੱਚ ਰੋਹ ਫੈਲ ਗਿਆ ਤੇ ਉਸ ਰੋਹ ਦਾ ਫੈਲਣਾ ਸੁਭਾਵਿਕ ਸੀ ਕਿਉਂਕਿ ਜਦੋਂ ਮਹਾਰਾਜਾ ਰਿਪ ਦਮਨ ਸਿੰਘ ਨਾਭਾ ਗਵਰਨਰ ਕਾਉਂਸਲ ਦੇ ਮੈਂਬਰ ਸਨ ਤੇ ਉਹਨਾਂ ਨੇ ਕਾਉਂਸਲ ਦੀਆਂ ਮੀਟਿੰਗਾਂ ਦੇ ਵਿੱਚ ਸਿੱਖ ਪਰੰਪਰਾਵਾਂ ਸਿੱਖ ਸਿਧਾਂਤਾਂ ਤੇ ਸਿੱਖ ਮਰਿਆਦਾ ਦਾ ਜ਼ੋਰਦਾਰ ਜਿਹੜਾ ਸੀ ਪ੍ਰਚਾਰ ਵੀ ਕੀਤਾ ਤੇ ਵਕਾਲਤ ਵੀ ਕੀਤੀ ਆਨੰਦ ਮਹਾਰਾਜ ਐਕਟ ਇਹਦੀ ਵੀ ਜ਼ੋਰਦਾਰ ਵਕਾਲਤ ਜਿਹੜੀ ਹੈ ਮਹਾਰਾਜਾ ਰਿਪ ਦਮਨ ਸਿੰਘ ਨੇ ਗਵਰਨਰ ਕਾਉਂਸਲ ਦੇ ਵਿੱਚ ਕੀਤੀ ਸੀ ਕਿ ਸਿੱਖਾਂ ਨੂੰ ਵਿਆਹ ਜਿਹੜੇ ਨੇ ਕਰਾਉਣ ਦੇ ਲਈ ਕਿਸੇ ਹੋਰ ਮਰਿਆਦਾ ਦਾ ਪਾਲਣ ਨਾ ਕਰਨਾ ਪਵੇ ਉਹ ਸਿੱਖ ਰੌ ਰੀਤੀ ਦੇ ਨਾਲ ਆਪਣੇ ਆਨੰਦ ਕਾਰਜ ਕਰਵਾ ਸਕਣ ਤੇ ਉਹਨਾਂ ਦੇ ਵਿਆਹ ਜਿਹੜੇ ਐ ਉਹ ਕਾਨੂੰਨੀ ਹੋਣ ਇਹਦੇ ਲਈ ਯਕੀਨੀ ਬਣਾਇਆ ਜਾਏ ਇਹੋ ਕਾਰਨ ਸੀ ਕਿ ਸਿੱਖ ਸੰਗਤ ਦੇ ਵਿੱਚ ਮਹਾਰਾਜਾ ਰਿਪ ਦਮਨ ਸਿੰਘ ਦੀ ਮਕਬੂਲੀਅਤ ਸੀ ਤੇ ਜਦੋਂ ਉਹਨਾਂ ਨੂੰ ਤਖਤ ਤੋਂ ਲਾਇਆ ਤੇ ਜੈਤੋ ਦੀ ਇਸ ਧਰਤੀ ਦੇ ਉੱਤੇ ਕਿਉਂਕਿ ਜੈਤੋ ਨਾਬੇ ਸਟੇਟ ਦਾ ਇੱਕ ਸ਼ਹਿਰ ਸੀ ਆਖਰੀ ਇਸ ਧਰਤੀ ਦੇ ਉੱਤੇ ਸਿੱਖਾਂ ਨੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਪਰ ਨਾਵੇ ਦੀ ਉਸ ਵਕਤ ਦੀ ਜਿਹੜੀ ਬ੍ਰਿਟਿਸ਼ ਫੌਜ ਸੀ ਉਹਦੇ ਸਿਪਾਹੀ ਸੀ ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਨੂੰ ਖੰਡਨ ਕਰ ਦਿੱਤਾ ਤਾਂ ਜਿਹੜਾ ਰੋਹ ਮਹਾਰਾਜਾ ਰਿਪ ਦਮਨ ਸਿੰਘ ਨਾਭਾ ਨੂੰ ਗੱਦੀ ਤੋਂ ਲਾਉਣ ਤੋਂ ਬਾਅਦ ਪੈਦਾ ਹੋਇਆ ਸੀ ਉਸ ਰੋਹ ਦੇ ਵਿੱਚ ਹੋਰ ਜ਼ਿਆਦਾ ਇਜ਼ਾਫਾ ਹੋ ਗਿਆ ਹੋਰ ਜ਼ਿਆਦਾ ਵਾਧਾ ਹੋ ਗਿਆ ਹੁਣ ਸਵਾਲ ਕੇਵਲ ਮਹਾਰਾਜਾ ਰਿਪ ਦਮਨ ਸਿੰਘ ਨਹੀਂ ਸੀ ਬਲਕਿ ਹੁਣ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹੋਈ ਬੇਅਦਬੀ ਦਾ ਸਵਾਲ ਸੀ ਤਦ ਸ੍ਰੀ ਅਕਾਲ ਤਖਤ ਸਹਤੋਂ ਜਥੇ ਜੜੇ ਹੈ ਜੈਤੋ ਦੀ ਧਰਤੀ ਦੇ ਉੱਤੇ ਪਹੁੰਚਣੇ ਸ਼ੁਰੂ ਹੋਏ ਤੇ ਇੱਥੇ ਜੋ ਨੰਗਾ ਨਾਚ ਉਸ ਵੇਲੇ ਦੀ ਬ੍ਰਿਟਾਨੀਆ ਹਕੂਮਤ ਨੇ ਨੱਚਿਆ ਉਹ ਅਸੀਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚੋਂ ਪੜ੍ਹ ਸਕਦੇ ਹਾਂ ਬਹੁਤ ਵੱਡਾ ਜ਼ੁਲਮ ਬਹੁਤ ਵੱਡਾ ਜਿਹੜਾ ਸੀ ਉਹ ਪਤ్రਵ ਇਸ ਧਰਤੀ ਦੇ ਉੱਤੇ ਬ੍ਰਿਟਿਸ਼ ਹਕੂਮਤ ਦੀਆਂ ਫੌਜਾਂ ਨੇ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਕਹਿਰ ਵਰਤਾਇਆ ਕੇਵਲ ਬ੍ਰਿਟਿਸ਼ ਆਰਮੀ ਦੇ ਸਿਪਾਹੀ ਨਹੀਂ ਬਲਕਿ ਇਸ ਅਸਥਾਨ ਦੇ ਉੱਤੇ ਸੰਗਤਾਂ ਦੇ ਉੱਤੇ ਗੋਲੀਆਂ ਚਲਾਉਣ ਵਾਸਤੇ ਪਸ਼ਾਵਰ ਦੇ ਇਲਾਕੇ ਦੇ ਵਿੱਚੋਂ ਬਦਮਾਸ਼ ਵੀ ਜਿਹੜੇ ਹੈ ਉਹ ਸੱਦੇ ਹੋਏ ਸੀ ਜਿਨ੍ਹਾਂ ਨੇ ਰੱਜ ਕੇ ਸ਼ਰਾਬਾਂ ਪੀਤੀਆਂ ਹੋਈਆਂ ਸੀ ਤੇ ਸਿੱਖਾਂ ਦੇ ਉੱਤੇ ਜਦੋਂ ਗੋਲੀਆਂ ਚਲਾਈਆਂ ਤੇ ਉਹਨਾਂ ਨੇ ਪੋਰਾ ਤਰਸ ਨਹੀਂ ਕੀਤਾ ਪੋਰਾ ਪਰਵਾਹ ਨਹੀਂ ਕੀਤੀ ਬੜਾ ਹੌਲਨਾਕ ਮੰੰਜਰ ਸੀ ਸਾਧ ਸੰਗਤ ਜੀ ਸਿੱਖਾਂ ਦਾ ਇਹ ਖਾਸਾ ਰਿਹਾ ਹੈ ਕਿ ਜਦੋਂ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਭਰੋਸਾ ਰੱਖ ਕੇ ਚੱਲਦੇ ਨੇ ਤੇ ਫਿਰ ਉਹ ਮੌਤ ਦੀ ਪਰਵਾਹ ਨਹੀਂ ਕਰਦੇ ਸਾਹਮਣੇ ਉਹਨਾਂ ਦੇ ਬ੍ਰਿਟਿਸ਼ ਸਾਮਰਾਜ ਹੋਵੇ ਮੁਗਲ ਸਾਮਰਾਜ ਹੋਵੇ ਤੇ ਜਾਂ ਫਿਰ ਦੇਸ਼ੀਆਂ ਦਾ ਸਾਮਰਾਜ ਹੋਵੇ ਸਿੱਖਾਂ ਨੇ ਕਦੇ ਪਰਵਾਹ ਨਹੀਂ ਕੀਤੀ ਹੈ ਅੱਜ ਵੀ ਅਸੀਂ ਦੇਖ ਰਹੇ ਹਾਂ ਕਿਸਾਨੀ ਮਸਲਿਆਂ ਦੇ ਸਬੰਧ ਦੇ ਵਿੱਚ ਬਹੁਤ ਸਾਰੇ ਸਾਡੇ ਕਿਸਾਨ ਜਿਹੜੇ ਨੇ ਉਹ ਜਦੋਂ ਜ਼ੈਦ ਕਰ ਰਹੇ ਨੇ ਬਿਲਕੁਲ ਉਸੇ ਤਰ੍ਹਾਂ ਹੀ ਪਰ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਅੰਦੋਲਨ ਹੁੰਦੇ ਆ ਇਹ ਲੋਕ ਹਮਾਇਤ ਦੇ ਨਾਲ ਜਿੱਤੇ ਜਾਂਦੇ ਆ ਤੇ ਲੋਕ ਹਮਾਇਤ ਜਿਹੜੀ ਆ ਉਹਦੋਂ ਮਿਲਦੀ ਹੈ ਜਦੋਂ ਅਸੀਂ ਅੰਦੋਲਨ ਦੌਰਾਨ ਰੂਪਰੇਖਾ ਨੀਤੀਆਂ ਐਸੀਆਂ ਬਣਾਉਂਦੇ ਆ ਜਿਨ੍ਹਾਂ ਦੇ ਨਾਲ ਆਮ ਲੋਕਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ ਤੇ ਜਦੋਂ ਲੋਕ ਹਮਾਇਤ ਮਿਲਦੀ ਹੈ ਮੋਰਚੇ ਵੀ ਜਿੱਤੇ ਜਾਂਦੇ ਨੇ ਲਹਿਰਾਂ ਵੀ ਕਾਮਯਾਬ ਹੁੰਦੀਆਂ ਨੇ ਅੰਦੋਲਨ ਵੀ ਕਾਮਯਾਬ ਹੁੰਦੇ ਨੇ ਸਾਧ ਸੰਗਤ ਜੀ ਉਸ ਵੇਲੇ ਜਿਹੜਾ ਇਹ ਅੰਦੋਲਨ ਹੋਇਆ ਜਿਹੜਾ ਇਹ ਮੋਰਚਾ ਲੱਗਿਆ ਉਸ ਮੋਰਚੇ ਨੂੰ ਆਮ ਲੋਕਾਂ ਦੀ ਭਰਪੂਰ ਹਮਾਇਤ ਸੀ ਇਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਰ-ਬਾਰ ਜਾਂਚ ਮੰਗੀ ਕਿ ਇਸ ਘਟਨਾ ਦੀ ਜਾਂਚ ਕਰਵਾਈ ਜਾਵੇ ਲੇਕਿਨ ਬ੍ਰਿਟਿਸ਼ ਹਕੂਮਤ ਨੇ ਨਿਰਪੱਖ ਜਾਂਚ ਕਰਾਉਣ ਤੋਂ ਵੀ ਇਨਕਾਰ ਕਰ ਦਿੱਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਪੱਧਰ ਦੇ ਉਤੇ ਜਾਂਚ ਕਰਵਾਈ ਸੀ ਉਹ ਦੌਰ ਸੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਅੰਗਰੇਜ਼ ਸਮਰਾਜ ਨੇ ਪਾਬੰਦੀ ਲਗਾ ਦਿੱਤੀ ਸੀ ਔਰ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਅੰਦਰ ਧੱਕ ਦਿੱਤਾ ਸੀ ਉਸ ਤੋਂ ਬਾਅਦ ਜਿਹੜੀ ਨਵੀਂ ਕਮੇਟੀ ਬਣੀ ਉਹਨਾਂ ਦਾ ਜਦੋਂ ਜਰਨਲ ਇਜਨਾਸ ਸ੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਦੇ ਉੱਤੇ ਜਨਵਰੀ 1924 ਨੂੰ ਹੋਇਆ ਤੇ 62 ਮੈਂਬਰ ਉਸ ਇਜਲਾਸ ਦੇ ਵਿੱਚ ਸ਼ਾਮਲ ਹੋਏ ਤੇ ਅੰਮ੍ਰਿਤਸਰ ਦਾ ਡੀਸੀ ਜਿਹੜਾ ਸੀ ਫੌਜ ਲੈ ਕੇ ਪਹੁੰਚਿਆ ਤੇ 62 ਦੇ 62 ਮੈਂਬਰ ਜਿਹੜੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਿਹੜੇ ਬਜ਼ੁਰਗ ਸਨ ਉਹਨਾਂ ਨੂੰ 1-1 ਸਾਲ ਦੀ ਕੈਦ ਤੇ ਜਿਹੜੇ ਨੌਜਵਾਨ ਸਨ ਉਹਨਾਂ ਨੂੰ 2-2 ਸਾਲ ਦੀ ਕੈਦ ਜਿਹੜੀ ਹੈ ਉਹ ਦੇਖ ਕੇ ਅੰਨਾ ਤਸ਼ੱਦਦ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕੀਤਾ ਇਸ ਮੋਰਚੇ ਦੌਰਾਨ ਵੀ ਜਿਹੜੇ ਸਿੰਘ ਫੜੇ ਗਏ ਗ੍ਰਿਫਤਾਰ ਕੀਤੇ ਗਏ ਉਹਨਾਂ ਨੂੰ 7-7 ਸਾਲ ਦੀਆਂ ਘੋਰ ਸਜ਼ਾਵਾਂ ਜਿਹੜੀਆਂ ਸੀ ਉਸ ਵੇਲੇ ਦੀ ਕਾਲੀ ਬੋਲੀ ਸਰਕਾਰ ਨੇ ਦਿੱਤੀਆਂ ਸਾਧ ਸੰਗਤ ਜੀ ਇਹ ਸਾਡਾ ਇਤਿਹਾਸ ਹੈ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਸੁਣਦੀਆਂ ਨੇ ਆਪਣੇ ਇਤਿਹਾਸ ਨੂੰ ਪੜ੍ਹਦੀਆਂ ਨੇ ਆਪਣੇ ਇਤਿਹਾਸ ਨੂੰ ਯਾਦ ਕਰਦੀਆਂ ਨੇ ਉਹ ਇਤਿਹਾਸ ਸਿਰਜੀਆਂ ਕਰਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਤੇ ਮਾਣ ਕਰਦੀਆਂ ਨੇ ਉਹ ਇਤਿਹਾਸ ਸਿਰਜਿਆ ਕਰਦੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਤੀਜਾ ਹੈ ਮੋਰਚੇ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਜ਼ਬੂਤ ਹੋਈ ਭਾਵੇਂ ਸ਼ਹੀਦੀਆਂ ਹੋਈਆਂ ਸਿੱਖਾਂ ਨੇ ਸ਼ਹੀਦੀਆਂ ਦੇ ਦਿੱਤੀਆਂ ਪਰ ਆਪਣੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਆਂਚ ਨਹੀਂ ਆਉਣ ਦਿੱਤੀ ਆਪਣੀਆਂ ਸੰਸਥਾਵਾਂ ਮਜ਼ਬੂਤ ਰੱਖੀਆਂ ਨਤੀਜਾ ਕਿ ਹੋਰ ਕੋਈ ਸਿੱਖਾਂ ਦੀ ਮਦਦ ਕਰੇ ਨਾ ਕਰੇ ਲੇਕਿਨ ਸਿੱਖਾਂ ਦੀਆਂ ਪੈਦਾ ਕੀਤੀਆਂ ਸੰਸਥਾਵਾਂ ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਵਲ ਨੰਬਰ ਤੇ ਸੀ ਉਹਨਾਂ ਨੇ ਬਹੁਤ ਮਦਦ ਕੀਤੀ ਅੱਜ ਅਸੀਂ ਦੇਖਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਰਕਾਰਾਂ ਦੇ ਨਿਸ਼ਾਨੇ ਦੇ ਉੱਤੇ ਹੈ ਗੁਰਦੁਆਰਾ ਪ੍ਰਬੰਧ ਹੀ ਸਰਕਾਰਾਂ ਦੇ ਨਿਸ਼ਾਨੇ ਦੇ ਉੱਤੇ ਹੈ ਪਹਿਲਾਂ ਪਟਨਾ ਸਾਹਿਬ ਦਾ ਪ੍ਰਬੰਧ ਅਸਿੱਧੇ ਰੂਪ ਦੇ ਵਿੱਚ ਸਰਕਾਰ ਨੇ ਸੰਭਾਲਿਆ ਫਿਰ ਹਰਿਆਣੇ ਦੇ ਗੁਰਦੁਆਰਿਆਂ ਨੂੰ ਕੱਟ ਕੇ ਜਿਹੜਾ ਉਹਨਾਂ ਦਾ ਪ੍ਰਬੰਧ ਜਿਹੜਾ ਸਰਕਾਰ ਨੇ ਸਿੱਧੇ ਰੂਪ ਦੇ ਵਿੱਚ ਸੰਭਾਲਿਆ ਤਾਕਸੀ ਜੀ ਹਜ਼ੂਰ ਸਾਹਿਬ ਨਦੇੜ ਦੇ ਪ੍ਰਬੰਧ ਨੂੰ ਸਰਕਾਰ ਨੇ ਸੰਭਾਲਣ ਦਾ ਯਤਨ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੂੰ ਸੰਭਾਲਣ ਦੇ ਲਈ ਗੋਦਾਂ ਗੁੰਦੀਆਂ ਜਾ ਰਹੀਆਂ ਨੇ ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਵੀ ਸਰਕਾਰੀ ਹੱਥਾਂ 'ਚ ਚਲਾ ਜਾਂਦਾ ਤੇ ਫਿਰ ਜਿਵੇਂ ਅਸੀਂ ਦੇਖਦੇ ਆ ਨਾ ਕਿ ਹਰਿਆਣੇ ਦੇ ਗੁਰਦੁਆਰਿਆਂ ਦੇ ਵਿੱਚੋਂ ਕਿਸਾਨਾਂ ਨੂੰ ਨਹੀਂ ਬਲਕਿ ਪੁਲਿਸ ਮੁਲਾਜ਼ਮਾਂ ਨੂੰ ਪਨਾਹ ਮਿਲੀ ਤੇ ਫਿਰ ਪੰਜਾਬ ਦੇ ਗੁਰਦੁਆਰਿਆਂ ਦੇ ਵਿੱਚ ਵੀ ਸਿੱਖਾਂ ਨੂੰ ਪਨਾਹ ਨਹੀਂ ਮਿਲਣੀ ਸਿੱਖਾਂ ਨੂੰ ਸਹਾਇਤਾ ਨਹੀਂ ਮਿਲਣੀ ਹੈ ਇਹ ਸਾਨੂੰ ਸੋਚਣਾ ਪਾਏਗਾ ਸਾਨੂੰ ਸਮਝਣਾ ਪਾਏਗਾ ਉਹਨਾਂ ਸ਼ਹੀਦਾਂ ਦਾ ਲਹੂ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨੀਆਂ ਦੇ ਵਿੱਚ ਪਿਆ ਹੋਇਆ ਹੈ ਸਾਨੂੰ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਬਹੁਤ ਵੱਡੀ ਲੋੜ ਹੈ ਇਹਨੇ ਸ਼ਬਦ ਦੱਸ ਦੇ ਪ੍ਰਵਾਨ ਕਰਨੇ ਮੈਂ ਇੱਕ ਵਾਰੀ ਫੇਰ ਇਸ ਮੋਰਚੇ ਦੇ ਵਿੱਚ ਸਮੂਹ ਸ਼ਹੀਦ ਹੋਏ ਸਿੰਘਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰਦਾ ਜਿੱਥੇ ਅੱਜ ਮੈਂ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਉਥੇ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਦੇ ਉਤੇ ਵੀ ਅੱਜ ਦੇ ਦਿਨ ਸਾਕਾ ਵਰਤਿਆ ਸੀ ਇਹ 1924 ਦੇ ਵਿੱਚ ਉਹ 1921 ਦੇ ਵਿੱਚ ਤੇ ਨਨਕਾਣਾ ਸਾਹਿਬ ਦੇ ਸਾਕੇ ਦੌਰਾਨ ਵੀ ਅੱਜ ਦੇ ਦਿਨ ਸੈਂਕੜੇ ਸਿੱਖਾਂ ਦਾ ਲਹੂ ਡੁੱਲਿਆ ਸੀ ਮੈਂ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਵੀ ਜਿਹੜਾ ਕੋਟ ਕੋਟ ਪ੍ਰਣਾਮ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ